ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਭਾਈ ਭਗਤਾ ਰਹਿ ਜਾਂਦਾ। ਦੋਸਤੋ, ਜਲਾਲ ਦੇ ਕੋਠਿਆਂ 'ਚ ਵੀਰ ਬੈਠਾ ਖੇਤਾਂ 'ਚ। ਆਹ ਸਾਹਮਣੇ ਭਗਤਾ ਗੁੰਮਟੀ ਵਾਲੀ ਸੜਕ ਹੈ, ਇੱਧਰ ਭਗਤਾ ਰਹਿ ਗਿਆ ਤੇ ਇੱਧਰ ਗੁੰਮਟੀ ਰਹਿ ਗਈ, ਤੇ ਉਹ ਸੂਏ ਤੇ ਵੀਰ ਦਾ ਘਰ ਆ, ਪਿੰਡ ਜਲਾਲ ਹੀ ਆ, ਪਰ ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ ਵੀਰ ਖੇਤ 'ਚ ਬੈਠਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵਹਿੜ ਵਿਖਾਉਣੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੱਝਾਂ ਵਰਗਾ ਬਾਈ ਕਹਿੰਦਾ ਦੁੱਧ ਆ, ਸੀਲ ਸਾਊ ਫੁੱਲ ਆ, ਸੀਲ ਸਾਊ ਦੀ ਗਾਰੰਟੀ ਆ। ਮੁੱਲ ਬਾਈ ਕਹਿੰਦਾ ਛੋਟਾ ਜਿਹਾ ਕਰਨਾ, ਆਪਾਂ ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਈਏ।
ਨਾ ਮੇਰੇ ਬੱਬੂ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਆਪਣਾ ਘਰ ਖੇਤ ਚ ਆ।
ਠੀਕ ਹੈ, ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ।
ਹਾਂ, ਭਗ ਭਗਤੇ ਤੋਂ ਗਾਉਂਟਰੀ ਸੜਕ ਸੂਏ ਦੇ ਨਾਲ ਬਿਲਕੁਲ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਪੈਂਤੀ, ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ।
ਇੱਕ ਵਾਰੀ ਫੇਰ ਦੱਸ ਦਈਏ। ਕਿੰਨਵਾਂ ਸੂਆ,
ਦੂਜੇ ਸੂਏ ਸੂੰਦੀ ਹੈ, ਲੈ ਜਾਊ ਪੰਜ ਚਾਰ ਦਿਨ।
ਕਿੰਨੇ ਕੁ ਦਿਨ ਲੈ ਜੂ ਬੱਬੂ? ਦੁੱਧ ਕਿੰਨਾ ਕੁ ਦੇ ਦੂ?
ਪਿਛਲੇ ਸੂਏ ਚੋਇਆ ਵਾ ਪੰਦਰਾਂ ਲੀਟਰ ਉਹ।
ਬੈੜ ਸੋਹਣੀ ਰਾਜੀ ਹੈ ਨਾ।
ਹਾਂ, ਐਤਕੀ ਦਾ ਉਮੀਦ ਵੱਧਦੀ ਆ, ਸਤਾਰਾਂ ਅਠਾਰਾਂ ਦਾ ਪਵਾਈ ਦਊਗੀ, ਵੀਹ ਕਹਿੰਦੇ ਨਹੀਂ ਆਪਾਂ, ਕਈ ਭੈਣ ਭਰਾ ਵੀਹ ਵੀ ਕਹਿ ਦਿੰਦੇ, ਗੱਭਣ ਦਾ ਭਾਵੇਂ ਬਾਈ ਕਹਿ ਦੇ, ਚੱਲ ਹੀ ਜਾਣਾ।
ਹੂੰ, ਠੀਕ ਹੈ। ਹਾਂ, ਗੱਬਾਂ ਦਾ ਹਾਂ, ਕਿਹੜਾ ਬੋਲਦੀ ਹੈ ਵਿਚਾਰੀ।
ਹਾਂ, ਜਿੰਨਾ ਦੇਣਾ ਆਪਾਂ ਉਨੇ ਕਵਾਂਗੇ।
ਸਹੀ ਹੈ, ਕੱਢੀਏ ਬਾਹਰ ਨੂੰ।
ਹਾਂ, ਬਾਕੀ ਦਿਸੀ ਜਾਂਦਾ, ਬਾਕੀ ਠੰਡੀ ਸੀਲ ਆ।
ਹਾਂ ਦੋਸਤੋ, ਸੀਲ ਸਾਊ ਫੁੱਲ ਆਮ ਪਈ ਭੈਣ ਭਰਾ ਕਹਿ ਦਿੰਦੇ ਆ ਕਿ ਹਾਂ ਸਾਹੀਵਾਲ ਗਰਮ ਹੁੰਦੀ ਆ।
ਬਾਕੀ ਆਹ ਨਸਲ ਮਿਲਦੀ ਬਹੁਤ ਘੱਟ ਆ। ਬਾਕੀ ਥਣ ਬਹੁਤ ਚੰਗਾ ਲੱਗਿਆ ਹੋਣਾ ਮੁੱਠੀ ਵਾਲਾ।
ਹਾਂ, ਨੋਕ ਵਾਲਾ ਥਣ ਆ, ਮੋਟਾ ਹੱਥ ਦੀ ਚੁਆਈ ਵਾਲਾ, ਜਾਨ ਵਾਲਾ।
ਆਪਾਂ ਉਹਦੇ ਐਚ ਐਫ ਵੀ ਪਾਈ ਸੀ ਬੈੜ ਦੀ, ਥਣ ਉਹਦਾ ਵੀ ਮੰਨ ਗਏ ਵੀ ਥਣ ਚੰਗਾ ਲੱਗਿਆ, ਥਣ ਉਹੀ ਥਣ ਇਹਦੇ ਲੱਗਿਆ ਮੁੱਠੀ ਵਾਲਾ ਵਧੀਆ,
ਹਾਂ ਹੂੰ ਆਹ ਥਾਣੇ ਇਹਦੇ ਵੀ ਪੂਰਾ ਚੰਗਾ। ਦੋਸਤੋ, ਨਰਮ ਜਿਹਾ ਵੀਰ ਆ, ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਤੇ ਪਰ ਸਾਹੀਵਾਲ ਵਹਿੜਾਂ ਮਿਲ ਤਾਂ ਬਹੁਤ ਜਾਂਦੀਆਂ, ਪਰ ਜ਼ਿਆਦਾਤਰ ਵਹਿੜਾਂ ਸਾਹੀਵਾਲ ਗਰਮ ਹੁੰਦੀਆਂ, ਪਰ ਇਹ ਪੂਰੀ ਸੀਲ ਹੈ। ਐਚ ਐਫ ਵਹਿੜਾਂ ਵਾਂਗੂ ਜਿਵੇਂ ਮਰਜ਼ੀ ਥਣਾਂ ਤੇ ਹੱਥ ਮਾਰੀ ਜਾਵੇ ਅਗਲਾ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹ ਨਹੀਂ ਕਰਮ ਵਾਲੀ ਮਾਂ ਦੀ ਧੀ ਬਾਈ ਕਹਿੰਦਾ ਲੱਤ ਵੀ ਚੱਕਦੀ।
ਪੂਰੀ ਠੰਡੀ ਸੀ ਆ। ਬਾਕੀ ਪੂਰੇ ਕੱਦ ਕਾਠ ਵਾਲੀ, ਪੂਰੇ ਐਚ ਐਫ ਦੇ ਬਰਾਬਰ ਜਾਂਦੀ ਆ ਆਪਣਾ ਬੜਾ।
ਹਾਂ, ਕੱਦ ਕਾਠ ਵੱਡਾ ਹੀ ਆ, ਤੁਸੀਂ ਵੇਖ ਸਕਦੇ, ਪਰ ਐਚ ਐਫ ਖੜੀ ਆ ਉਹਦੇ ਜਿੱਡੀ ਵਹਿੜ ਆ, ਕੋਈ ਨਿੱਕੀ ਜਿਹੀ ਨਹੀਂ, ਪੂਰੇ ਫੁੱਲ ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ ਵੱਛੀ ਆ।
ਆ ਐਚ ਐਫ ਦੇ ਬਰਾਬਰ ਖੜੀ ਆ।
ਹਾਂ, ਉਧਰ ਐਚ ਐਫ ਖੜੀ ਤੇ ਇੱਧਰ ਆ ਖੜੀ ਆ, ਸੇਮ ਹੀ ਹਾਈਟ ਹੈ। ਬਾਕੀ ਵੱਲ ਢਿੱਲਾਂ ਪਈਆਂ ਬਹੁਤ, ਪੰਜ ਚਾਰ ਦਿਨ ਬਾਈ ਦੱਸਦਾ ਲੈ ਜੂਗੀ।
ਬਾਕੀ ਆਪਣੀ ਗਾਰੰਟੀ ਆ ਥਣ ਦੀ, ਗੰਢ ਮਰੋੜੀ ਹੋਈ ਪਿੱਛੇ ਭਾਰ ਦੀ, ਭਾਰ ਕੱਢਣ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, ਠੀਕ ਹੈ।
ਹਾਂ,
ਬਾਈ ਕਹਿੰਦਾ ਥਣਾਂ ਦੀ ਆਪਣੀ ਗਾਰੰਟੀ ਆ, ਕੋਈ ਗੰਢ ਮਰੋੜੀ ਹੋਵੇ, ਕੋਈ ਭਾਰ ਕੱਢਦੀ ਹੋਵੇ, ਉਹਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਿਆ ਜੂ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਦਿੱਤਾ ਪਹਿਲਾਂ ਨੇ। ਆਪਾਂ ਵੀਹ ਕਿਲੋ ਨਹੀਂ ਕਹਿੰਦੇ, ਬਾਈ ਕਹਿੰਦਾ ਹਰੇਕ ਹੀ ਭੈਣ ਭਰਾ ਕਹਿੰਦਾ ਸਾਡੀ ਵੈੜ ਵੀਹ ਕਿਲੋ ਦੁੱਧ ਦਿਓ। ਗੱਭਣ ਨੂੰ ਬਾਈ ਕਹਿੰਦਾ ਅਗਲਾ ਕਹਿੰਦਾ, ਕਹਿਣ ਨੂੰ ਤਾਂ ਬਾਈ ਕਹਿੰਦਾ ਮੈਂ ਬਾਈ ਕਿਲੋ ਕਹਿ ਦੇਣਾ, ਮੂੰਹ ਨਾਲ ਕਹਿਣਾ ਹੀ ਆ।
ਤੇ ਪਰ ਕਹਿੰਦਾ ਬਾਈ, ਕਹਿੰਦਾ ਆਪਾਂ ਨਹੀਂ ਗਲਤ ਗੱਲ ਕਰਦੇ। ਸਤਾਰਾਂ ਅਠਾਰਾਂ ਪਿਆ ਜੂ, ਪੰਦਰਾਂ ਕਿਲੋ ਦੁੱਧ ਪਲੂਣ ਵੱਛੀ ਨੇ ਦਿੱਤਾ। ਬਾਕੀ ਵੱਡੀ ਵੱਛੀ ਫੁੱਲ ਜਾਨ ਵਾਲੀ।
ਬਾਕੀ ਦੁੱਧ ਵੀ ਵੈਸੇ ਸੰਘਣਾ ਬਹੁਤ ਹੁੰਦਾ, ਕਹਿਣ ਦੀ ਲੋੜ ਹੀ ਨਹੀਂ ਪੈਣੀ ਇੰਨਾ ਸਾਹੀਵਾਲ ਦਾ।
ਹਾਂ, ਵਲ ਢਿੱਲਾਂ ਪਈਆਂ ਬਹੁਤ ਹੈ। ਬਾਕੀ ਦਿਨ ਪੰਜਾਂ ਚਾਰਾਂ ਚ ਸਾਰੀ ਵਲ ਢਿੱਲ ਕੱਢ ਕੇ ਸੂ। ਜਿੰਨਾ ਹਵਾਨਾ ਤਿਆਰ ਕੀਤਾ ਇੰਨਾ ਹਜੇ ਹੋਰ ਤਿਆਰ ਕਰ ਜਾਣਾ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਪਿੱਠ ਬੜਾ ਵੇਖ ਸਕਦੇ ਆ, ਪੂਰਾ ਹਾਰਡ ਪਿਆ, ਕੋਈ ਨਵਾਇਆ ਨਹੀਂ, ਕਿਉਂਕਿ ਦਿਨ ਹਜੇ ਪੰਜ ਪਏ ਆ। ਪੰਜਾਂ ਚਾਰਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਬਾਕੀ ਚਾਰੂ ਬਹੁਤ ਆ, ਲੜਾਈ ਤੁਰੀ ਜਾਂਦੀ, ਜਿਹੜਾ ਮਰਜ਼ੀ ਫੜਦੇ ਮੂਹਰੇ ਲੱਕੜਾਂ ਕੜਾ ਨਾ ਖਾਈ।
ਠੀਕ ਹੈ, ਠੀਕ ਹੈ। ਅੱਛਾ, ਇੰਨੀ ਚਾਰੂ ਆ
ਹਾਂ, ਆਹ ਦੇਖ ਲੈ ਚੱਕੀ ਵੀ ਘਰ ਦੇ ਸਾਫ ਕਰੀ ਵੀ ਜਾਣਾ
ਹੈ, ਕਰਨੀ ਰੜੀ ਕੱਢੀ ਪਈ ਆ। ਜੈ ਜੈ ਮੁੱਲ ਬੱਬੂ,
ਜਾ ਜਮਲ ਦੇਖ ਲੈ ਕਿੰਨਾ ਕਰਕੇ।
ਮੱਛੀ ਤਾਂ ਚੱਲ ਸੋਹਣੀ ਆ, ਪਰ ਫਿਰ ਵੀ ਜਾਇਜ਼ ਜੈ ਮੁੱਲ, ਤੇਰੀ ਚੀਜ਼ ਆ।
ਹਾਂ, ਅਠਵੰਜਾ ਹਜ਼ਾਰ ਰੁਪਏ।
ਅਠਵੰਜਾ ਹਜ਼ਾਰ।
ਹਾਂ, ਅਠਵੰਜਾ ਹੀ ਕਰ ਦਾਂਗੇ, ਪਹੁੰਚ ਆਪਾਂ ਪੰਜਾਹ ਸੱਠ ਕਿਲੋਮੀਟਰ ਆਟੋ।
ਅੱਛਾ, ਅਠਵੰਜਾ ਹਜ਼ਾਰ ਮੁੱਲ ਹੈ, ਪੰਜਾਹ ਸੱਠ ਕਿਲੋਮੀਟਰ ਤੱਕ ਅਗਲੇ ਦੇ ਘਰੇ ਛੱਡ ਆਏਗਾ,
ਹਾਂ, ਨਾ ਪਹੁੰਚ ਕਰ ਦਾਂਗੇ, ਗੱਡੀ ਦਾ ਕਿਰਾਇਆ ਕਰ ਦਾਂਗੇ।
ਗੱਡੀ ਦਾ ਕਿਰਾਇਆ ਫ੍ਰੀ।
ਹਾਂ, ਪਿਛਲੀ ਵਾਰੀ ਵੀਡੀਓ ਪਾ ਸੀ ਆਪਾਂ, ਅਗਲਾ ਕਹਿੰਦਾ ਵਿੱਚੋਂ ਕਰ ਪਹੁੰਚ ਕਰ, ਅਗਲੇ ਬਾਹਲਿਆਂ ਨੇ ਫੋਨ ਆਇਆ ਮੈਨੂੰ, ਮੈਂ ਕਿਹਾ ਵੀ ਰੇਟ ਹੀ ਨਾਰਮਲ ਪਾ, ਮੈਂ ਵਿੱਚੋਂ ਕੀ ਪਹੁੰਚ ਕਰਾਂ ਮੈਂ ਹੁਣ।
ਹਾਂ ਹਾਂ,
ਇੱਕ ਭਰਾ ਨੇ ਮੈਨੂੰ ਫੋਨ ਲਾਇਆ, ਅੜਤਾਲੀ ਹਜ਼ਾਰ ਮੁੱਲ ਕਰੇ ਪਿਛਲੀ ਵਾਰੀ, ਇੱਕ ਨਾ ਸਾਢੇ ਉਣੰਜਾ ਲਾ ਲਾ ਤੇ ਸੌਦਾ ਹੋ ਗਿਆ, ਉਦੋਂ ਪੰਦਰਾਂ ਸੌ ਅੱਗੇ ਲੰਘ ਗਿਆ ਮੰਗੇ ਤੋਂ ਵੀ।
ਠੀਕ ਹੈ। ਅੱਛਾ, ਠੀਕ ਹੈ।
ਕਹਿੰਦੇ ਮਨ ਪਸੰਦ ਆ ਜੇ ਚੀਜ਼, ਪੈਸੇ ਦੀ ਕੋਈ ਪਰਵਾਹ ਨਹੀਂ ਕਰਦਾ ਅਗਲਾ ਲਾਉਣ ਵਾਲਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਪਰ ਅਗਲੇ ਜਾਚ ਜੀ
ਹਾਂ, ਚੀਜ਼ ਮਨ ਨੂੰ ਲੱਗ ਜੇ ਸਹੀ।
ਮਨ ਜੀ ਨੂੰ ਲੱਗ ਜੀ।
ਹੂੰ ਦੋਸਤੋ, ਪਿਛਲੀ ਵੀਡੀਓ 'ਚ ਬਾਈ ਨੇ ਅੜਤਾਲੀ ਹਜ਼ਾਰ ਮੁੱਲ ਕੀਤਾ ਸੀ, ਹੋ ਗਏ ਸੱਤ ਅੱਠ ਦਿਨ ਵੀਡੀਓ ਬਣਾਈ ਸੀ। ਬਾਈ ਕਹਿੰਦਾ ਸੌਦਾ ਵੈੜ ਦਾ ਵੀਡੀਓ ਪੈਣ ਸਾਰੀ ਹੋ ਗਿਆ ਸੀ, ਪਰ ਫਿਰ ਵੀ ਬਾਈ ਕਹਿੰਦਾ ਮੁੱਲ ਮੰਗੇ ਤੋਂ ਵੀ ਪੈਸੇ ਵੱਧ ਲੱਗਣ ਲੱਗ ਗਏ ਸੀ। ਇੱਕ ਭਰਾ ਕਹਿੰਦਾ ਸਾਢੇ ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਮੇਰੀ ਹੋ ਗਈ, ਪਰ ਵੈੜ ਦਾ ਸੌਦਾ ਹੋ ਗਿਆ ਸੀ।
ਨਾਲੇ ਸਾਰੇ ਆਪਣੇ ਵਪਾਰੀ ਭਰਾਵਾਂ ਨੇ ਸਾਰਿਆਂ ਨੇ ਪੈਸੇ ਫੁੱਲ ਲਾਏ ਉਹਦੇ, ਉਹ ਪਹਿਲੇ ਦੂਜੇ ਫੋਨ ਦੀ ਬੁੜਕ ਗਈ ਬੈੜ।
ਠੀਕ ਹੈ, ਠੀਕ ਹੈ,
ਹਾਂ, ਲੱਗਿਆ ਅਗਲਾ ਦੂਜੇ ਦਿਨ ਗਿਆ ਬਾਈ।
ਠੀਕ ਹੈ,
ਹਾਂ, ਸਾਰੇ ਨਾਰਾਜ਼, ਮੇਰੇ ਨਾਰਾਜ਼ ਹੋਣ ਵੀ ਮੈਨੂੰ ਬੈਠ ਨਹੀਂ ਦਿੰਦੇ, ਬੈਠ ਨਹੀਂ ਦਿੰਦੇ। ਆ ਮੋਗੇ ਜ਼ਿਲ੍ਹੇ ਜਿਹਨੇ ਆਪਣੇ ਵਪਾਰੀ ਆਪਾਂ ਭਰਾ ਆਪਣੇ ਸਾਰੇ ਸਾਰੇ ਮੈਨੂੰ ਫੋਨ ਲਾਉਣਾ, ਸਾਨੂੰ ਬੈਠਦੇ ਸਾਨੂੰ ਬੈਠਦੇ, ਸਾਡੇ ਪੈਸੇ ਕੌੜੇ, ਸਾਡੇ ਪੈਸੇ ਕੌੜੇ।
ਠੀਕ ਹੈ, ਸਹੀ ਹੈ।
ਮੈਂ ਕਿਹਾ ਸੌਦਾ ਬਾਈ ਨੇ ਕਰ ਰਿਹਾ।
ਹੂੰ ਦੋਸਤੋ, ਜਮਾਂ ਨਰਮ ਜਿਹਾ ਸਿੱਧਾ ਜਿਹਾ ਦੇਸੀ ਬੰਦਾ, ਤੁਸੀਂ ਗੱਲਾਂ ਤੋਂ ਸੁਣ ਹੀ ਲਿਆ, ਗੱਲਾਂ ਤੋਂ ਅੰਦਾਜ਼ਾ ਲਾ ਹੀ ਲਿਆ ਉਹ ਗੱਲਾਂ ਤੁਸੀਂ ਬਾਈ ਦੀਆਂ ਸੁਣ ਹੀ ਲਈਆਂ।
ਆ ਲੈ ਪੂਛ ਚੱਕ ਲਿਆ ਮੱਝ ਮੱਝ ਵਾਲਾ ਮੱਝ ਵਾਲੇ ਕਹਿੰਦੇ ਬਈ ਪੂਛ ਚੱਕ ਦੇ।
ਦੇਸੀ ਸਿੱਧਾ ਜੱਟ ਆ ਜਮਾਂ। ਹਾਂ ਹਾਂ, ਬਿਲਕੁਲ ਜਾਇਜ਼ ਜੀ ਮੁੱਲ ਡਿਮਾਂਡ ਹੈ, ਜਾਇਜ਼ ਜਿਹਾ ਮੁੱਲ ਅਠਵੰਜਾ ਹਜ਼ਾਰ। ਅਠਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਪੰਜਾਹ ਸੱਠ ਹਜ਼ਾਰ ਤੱਕ ਪਹੁੰਚ ਕਰ ਦੂੰ, ਅਗਲੇ ਦੇ ਘਰੇ ਵੈੜ ਛੱਡਿਓ। ਬਾਈ ਕਹਿੰਦਾ ਬੇਫਿਕਰ ਹੋ ਕੇ ਆ ਜੇ ਅਗਲਾ, ਸੌਦਾ ਕਰ ਲੇ ਤੇ ਅਗਲੇ ਦੇ ਘਰੇ ਪਹੁੰਚਦੀ ਕਰ ਦੂੰ। ਬਾਈ ਕਹਿੰਦਾ ਗੱਡੀ ਦਾ ਖਰਚਾ ਮੇਰਾ ਹੋਊਗਾ। ਤੇ ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ, ਦੁੱਧ ਵੀ ਮੱਝਾਂ ਵਰਗਾ ਹੋਊਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਡੂਢ ਲੱਖ ਦੀ ਆਉਂਦੀ ਘੱਟੋ ਘੱਟ, ਤੇ ਮੱਝ ਵਰਗਾ ਦੁੱਧ ਆ। ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਆ। ਬਾਕੀ ਨਵਾਂ ਹਾਣ, ਇਹ ਕਿਹੜਾ ਕੋਈ ਬੁੱਢੀ ਆ, ਵਧੀਆ ਸੱਤ ਅੱਠ ਸਾਲ ਕਰਮ ਵਾਲੀ ਦੁੱਧ ਪਿਆਊ। ਨਾ ਇਹ ਠੰਡ ਮੰਨਣ ਨਾ ਇਹ ਗਰਮੀ ਮੰਨਣ, ਕਿਉਂਕਿ ਹੁਣ ਤਾਂ ਠੰਡ ਆ ਗਈ, ਅੱਗੇ ਗਰਮੀ ਵੀ ਆ ਜਾਣੀ ਆ ਹੋਰ ਚਾਰਾਂ ਮਹੀਨਿਆਂ ਨੂੰ, ਤੇ ਨਾ ਇਹ ਗਰਮੀ ਮੰਨਣ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਜੇ ਜੀ ਤੁਸੀਂ ਮੱਝ ਲੈ ਲਈ, ਉਹ ਜੀ ਵੈੜ ਲੈ ਲਈ, ਇੱਕ ਬਰੋਬਰ ਹੀ ਆ, ਪਰ ਮੱਝ ਤੁਹਾਨੂੰ ਪਤਾ ਬਾਹਲੇ ਪੈਸਿਆਂ ਦੀ ਆਉਂਦੀ ਆ।
ਤੇ ਇਹਦਾ ਮੱਝ ਨਾਲ ਮੁੱਲ ਅੱਧਾ ਤੇ ਹੈ ਬਣੀ ਤਣੀ ਮੱਝ ਹੀ ਆ, ਕਿਉਂਕਿ ਦੁੱਧ ਵੀ ਸੰਘਣਾ ਹੋਣਾ ਤੇ ਗਰਮੀ ਵੀ ਮੱਝ ਵਾਂਗੂ ਇਹ ਭੋਰਾ ਨਹੀਂ ਬਣਾਉਂਦੀ, ਨਾ ਇਹ ਠੰਡ ਬਣਾਵੇ।
ਬਾਕੀ ਨਾ ਲੰਮਾ ਟਾਈਮ ਦੁੱਧ ਦਈ ਜਾਣਾ, ਮੱਝ ਨੇ ਉਹੀ ਤਿੰਨ ਮਹੀਨੇ ਦੇਣਾ ਦੁੱਧ, ਉਦੋਂ ਬਾਅਦ ਲੱਤ ਚੱਕ ਜਾਣੀ ਹੈ।
ਹਾਂ ਹਾਂ ਹੂੰ ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।